ਬੇਰੋਜ਼ਗਾਰੀ ਤੇ ਨਸ਼ਾ। ਅੰਮ੍ਰਿਤਪਾਲ ਸਿੰਘ ਜੀ ਬਹੁਤ ਦੇਰ ਖਾਲਿਸਤਾਨ ਦੀ ਵੀ ਗੱਲ ਕਰਦੇ ਸੀਗੇ ਤੇ ਖਾਲਿਸਤਾਨ ਨੂੰ ਲੈ ਕੇ ਹੁਣ ਕੋਈ ਗੱਲ ਨਹੀਂ ਹੋ ਰਹੀ ਹੈ, ਤੇ ਇਹਦਾ ਕੀ ਕਾਰਨ ਹੈ?
ਨਹੀਂ, ਇਹ ਜੀ ਖਾਲਿਸਤਾਨ ਦੀ ਗੱਲ ਜਿਹੜੀ ਹੈ, ਉਹ ਤੇ ਮੇਰੇ ਖਿਆਲ ਉਹ ਜੇ ਕਰਦੇ ਸੀਗੇ ਜਾਂ ਉਹ ਕਰਦੇ, ਉਹਨਾਂ ਚੀਜ਼ਾਂ ਦਾ ਜਵਾਬ ਤੇ ਉਹ ਹੀ ਦੇ ਸਕਦੇ ਆ। ਪਰ ਮੈਨੂੰ ਲੱਗਦਾ ਕਿ ਸਭ ਤੋਂ ਜਿੱਦਾਂ ਉਹਨਾਂ ਨੂੰ ਇੱਕ ਦੇਸ਼ ਧਰੋਹੀ ਸਾਬਤ ਕਰਨ ਦੀ ਜਾਂ ਪੰਜਾਬੀਆਂ ਨੂੰ, ਸਿੱਖਾਂ ਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਦੀ ਕੋਸ਼ਿਸ਼ ਜ਼ਿਆਦਾ ਹੋ ਰਹੀ ਹੈ ਕਿ ਏਡੀ ਵੱਡੀ ਗੱਲ ਨਹੀਂ। ਉਹਨਾਂ ਨੇ ਇਹ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਦੇਸ਼ ਧਰੋਹੀ ਤੇ ਉਹ ਹੋਣੇ ਚਾਹੀਦੇ ਜਿਹੜੇ ਸਾਡੇ ਨੌਜਵਾਨਾਂ ਨੂੰ ਨਸ਼ਿਆਂ 'ਚ ਮਾਰ ਰਹੇ ਆ, ਗਲਤਾਨ ਕਰ ਰਹੇ ਆ। ਉਹਨਾਂ ਦੇ ਤੇ ਕਿਸੇ ਤੇ ਅੱਜ ਤੱਕ ਇੰਨੀ ਨੇ ਇੰਨੀ ਜਨਰੇਸ਼ਨ ਸਾਡੀ ਨਸ਼ੇ 'ਚ ਬਰਬਾਦ ਹੋ ਗਈ ਹੈ, ਕਿਸੇ ਤੇ ਇੰਨਾ ਨਸ਼ੇ ਨਹੀਂ ਲੱਗੀ ਕਿ ਜਿਨ੍ਹਾਂ ਨੇ ਮੇਰਾ। ਤੇ ਇਹ ਚੀਜ਼ਾਂ ਜਿਹੜੀਆਂ ਨਾ ਕਿ ਮੇਰਾ ਖਿਆਲ ਹੈ ਕਿ ਬੇਲੋੜੀਆਂ ਉਭਾਰੀਆਂ ਜਾ ਰਹੀਆਂ। ਤੇ ਜੇ ਬਾਕੀ ਇਹ ਚੀਜ਼ ਹੈ ਕਿ ਇਸ ਦੇਸ਼ ਦੇ ਵਿੱਚ ਸਾਨੂੰ ਲੱਗਦਾ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ, ਕਿਉਂਕਿ ਜੇ ਸਾਡੇ ਬੰਦੀ ਸਿੰਘਾਂ ਨੂੰ ਵੀ ਲਾ ਲਓ, ਉਹਨਾਂ ਨੂੰ ਵੀ ਜੇ ਪੰਦਰਾਂ ਜਾਂ ਵੀਹ ਸਾਲ ਜੇਲ੍ਹ ਹੋ ਰਹੀ, ਉਹ ਤੀਹ ਸਾਲ ਤੋਂ ਬਾਅਦ ਵੀ ਨਹੀਂ ਛੱਡਿਆ ਜਾ ਰਿਹਾ ਤੇ ਕਾਨੂੰਨ ਸਾਡੇ ਨਾਲ ਦੂਜੇ ਦਰਜੇ ਦਾ ਵਿਵਹਾਰ ਤੇ ਕਰ ਰਿਹਾ। ਹੁਣ ਵੀ ਦੇਖੋ, ਇੱਕ ਤਾਜ਼ਾ ਉਦਾਹਰਨ ਜਿਹੜੀ ਆ ਕਿ ਅੰਮ੍ਰਿਤਪਾਲ ਸਿੰਘ ਨੇ ਖੁਦ ਨੋਮੀਨੇਸ਼ਨ ਫਾਈਲ ਕਰਨੀ ਸੀ ਜਾਂ ਖੁਦ ਇਲੈਕਸ਼ਨ ਲੜਨੀ ਸੀ, ਉਹ ਉਹਨੂੰ ਉਹਨੂੰ ਸੱਤ ਦਿਨ ਦੀ ਪਰੋਲ ਨਹੀਂ ਮਿਲ ਸਕਦੀ।
ਉਹਨਾਂ ਨੂੰ ਜੇਲ੍ਹ
ਤੇ ਕੇਜਰੀਵਾਲ ਸਾਹਿਬ ਨੇ ਉਹ ਇਲੈਕਸ਼ਨ ਨਹੀਂ ਲੜਨੀ, ਉਹਨਾਂ ਨੂੰ ਖਾਲੀ ਕੰਪੇਨ ਕਰਨ ਵਾਸਤੇ ਵੀ ਵੀਹ ਇੱਕੀ ਦਿਨ ਵਾਸਤੇ ਉਹਨਾਂ ਨੂੰ ਛੁੱਟੀ ਦਿੱਤੀ ਛੁੱਟੀ ਦਿੱਤੀ।
ਜੇਲ੍ਹ ਤੋਂ ਛੱਡ
ਇਸ ਕਰਕੇ ਸਾਨੂੰ ਲੱਗਦਾ ਕਿ ਸਾਡੇ ਨਾਲ ਕੁਛ ਬੇਇਨਸਾਫੀ ਹੋ ਰਹੀ ਹੈ ਤੇ ਅਸੀਂ ਤੇ ਭਾਰਤ ਦੇ ਹਕਾ ਜਿਹੜੇ ਹਾਕਮ ਹੈ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਸਾਰਿਆਂ ਦੀ ਗੱਲ ਸੁਣੀ, ਸਾਰਿਆਂ ਨੂੰ ਇਨਸਾਫ ਦਿਓ ਤੇ ਮੇਰੇ ਖਿਆਲ ਫਿਰ ਇਹੋ ਜਿਹੀਆਂ ਵੱਖਵਾਦੀ ਜਿਹੜੀ ਜਾਂ ਅਲੱਗ ਹੋਣ ਦੀ ਗੱਲ ਜਿਹੜੀ ਫਿਰ ਉਹ ਮੇਰੇ ਖਿਆਲ ਘਟ ਸਕਦੀ ਹੈ।
ਬੇਰੋਜ਼ਗਾਰੀ ਤੇ ਨਸ਼ਾ। ਅੰਮ੍ਰਿਤਪਾਲ ਸਿੰਘ ਜੀ ਬਹੁਤ ਦੇਰ ਖਾਲਿਸਤਾਨ ਦੀ ਵੀ ਗੱਲ ਕਰਦੇ ਸੀਗੇ ਤੇ ਖਾਲਿਸਤਾਨ ਨੂੰ ਲੈ ਕੇ ਹੁਣ ਕੋਈ ਗੱਲ ਨਹੀਂ ਹੋ ਰਹੀ ਹੈ, ਤੇ ਇਹਦਾ ਕੀ ਕਾਰਨ ਹੈ?
ਨਹੀਂ, ਇਹ ਜੀ ਖਾਲਿਸਤਾਨ ਦੀ ਗੱਲ ਜਿਹੜੀ ਹੈ, ਉਹ ਤੇ ਮੇਰੇ ਖਿਆਲ ਉਹ ਜੇ ਕਰਦੇ ਸੀਗੇ ਜਾਂ ਉਹ ਕਰਦੇ, ਉਹਨਾਂ ਚੀਜ਼ਾਂ ਦਾ ਜਵਾਬ ਤੇ ਉਹ ਹੀ ਦੇ ਸਕਦੇ ਆ। ਪਰ ਮੈਨੂੰ ਲੱਗਦਾ ਕਿ ਸਭ ਤੋਂ ਜਿੱਦਾਂ ਉਹਨਾਂ ਨੂੰ ਇੱਕ ਦੇਸ਼ ਧਰੋਹੀ ਸਾਬਤ ਕਰਨ ਦੀ ਜਾਂ ਪੰਜਾਬੀਆਂ ਨੂੰ, ਸਿੱਖਾਂ ਨੂੰ ਪੂਰੀ ਦੁਨੀਆ 'ਚ ਬਦਨਾਮ ਕਰਨ ਦੀ ਕੋਸ਼ਿਸ਼ ਜ਼ਿਆਦਾ ਹੋ ਰਹੀ ਹੈ ਕਿ ਏਡੀ ਵੱਡੀ ਗੱਲ ਨਹੀਂ। ਉਹਨਾਂ ਨੇ ਇਹ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਦੇਸ਼ ਧਰੋਹੀ ਤੇ ਉਹ ਹੋਣੇ ਚਾਹੀਦੇ ਜਿਹੜੇ ਸਾਡੇ ਨੌਜਵਾਨਾਂ ਨੂੰ ਨਸ਼ਿਆਂ 'ਚ ਮਾਰ ਰਹੇ ਆ, ਗਲਤਾਨ ਕਰ ਰਹੇ ਆ। ਉਹਨਾਂ ਦੇ ਤੇ ਕਿਸੇ ਤੇ ਅੱਜ ਤੱਕ ਇੰਨੀ ਨੇ ਇੰਨੀ ਜਨਰੇਸ਼ਨ ਸਾਡੀ ਨਸ਼ੇ 'ਚ ਬਰਬਾਦ ਹੋ ਗਈ ਹੈ, ਕਿਸੇ ਤੇ ਇੰਨਾ ਨਸ਼ੇ ਨਹੀਂ ਲੱਗੀ ਕਿ ਜਿਨ੍ਹਾਂ ਨੇ ਮੇਰਾ। ਤੇ ਇਹ ਚੀਜ਼ਾਂ ਜਿਹੜੀਆਂ ਨਾ ਕਿ ਮੇਰਾ ਖਿਆਲ ਹੈ ਕਿ ਬੇਲੋੜੀਆਂ ਉਭਾਰੀਆਂ ਜਾ ਰਹੀਆਂ। ਤੇ ਜੇ ਬਾਕੀ ਇਹ ਚੀਜ਼ ਹੈ ਕਿ ਇਸ ਦੇਸ਼ ਦੇ ਵਿੱਚ ਸਾਨੂੰ ਲੱਗਦਾ ਕਿ ਸਾਡੇ ਨਾਲ ਵਿਤਕਰਾ ਹੋ ਰਿਹਾ, ਕਿਉਂਕਿ ਜੇ ਸਾਡੇ ਬੰਦੀ ਸਿੰਘਾਂ ਨੂੰ ਵੀ ਲਾ ਲਓ, ਉਹਨਾਂ ਨੂੰ ਵੀ ਜੇ ਪੰਦਰਾਂ ਜਾਂ ਵੀਹ ਸਾਲ ਜੇਲ੍ਹ ਹੋ ਰਹੀ, ਉਹ ਤੀਹ ਸਾਲ ਤੋਂ ਬਾਅਦ ਵੀ ਨਹੀਂ ਛੱਡਿਆ ਜਾ ਰਿਹਾ ਤੇ ਕਾਨੂੰਨ ਸਾਡੇ ਨਾਲ ਦੂਜੇ ਦਰਜੇ ਦਾ ਵਿਵਹਾਰ ਤੇ ਕਰ ਰਿਹਾ। ਹੁਣ ਵੀ ਦੇਖੋ, ਇੱਕ ਤਾਜ਼ਾ ਉਦਾਹਰਨ ਜਿਹੜੀ ਆ ਕਿ ਅੰਮ੍ਰਿਤਪਾਲ ਸਿੰਘ ਨੇ ਖੁਦ ਨੋਮੀਨੇਸ਼ਨ ਫਾਈਲ ਕਰਨੀ ਸੀ ਜਾਂ ਖੁਦ ਇਲੈਕਸ਼ਨ ਲੜਨੀ ਸੀ, ਉਹ ਉਹਨੂੰ ਉਹਨੂੰ ਸੱਤ ਦਿਨ ਦੀ ਪਰੋਲ ਨਹੀਂ ਮਿਲ ਸਕਦੀ।
ਉਹਨਾਂ ਨੂੰ ਜੇਲ੍ਹ
ਤੇ ਕੇਜਰੀਵਾਲ ਸਾਹਿਬ ਨੇ ਉਹ ਇਲੈਕਸ਼ਨ ਨਹੀਂ ਲੜਨੀ, ਉਹਨਾਂ ਨੂੰ ਖਾਲੀ ਕੰਪੇਨ ਕਰਨ ਵਾਸਤੇ ਵੀ ਵੀਹ ਇੱਕੀ ਦਿਨ ਵਾਸਤੇ ਉਹਨਾਂ ਨੂੰ ਛੁੱਟੀ ਦਿੱਤੀ ਛੁੱਟੀ ਦਿੱਤੀ।
ਜੇਲ੍ਹ ਤੋਂ ਛੱਡਤਾ।
ਤੇ ਇਸ ਕਰਕੇ ਸਾਨੂੰ ਲੱਗਦਾ ਕਿ ਸਾਡੇ ਨਾਲ ਕੁਝ ਬੇਇਨਸਾਫੀ ਹੋ ਰਹੀ ਹੈ ਤੇ ਅਸੀਂ ਤੇ ਭਾਰਤ ਦੇ ਹਕਾ ਜਿਹੜੇ ਹਾਕਮ ਹੈ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਸਾਰਿਆਂ ਦੀ ਗੱਲ ਸੁਣੀ, ਸਾਰਿਆਂ ਨੂੰ ਇਨਸਾਫ ਦਿਓ, ਤੇ ਮੇਰੇ ਖਿਆਲ ਹੈ ਫਿਰ ਇਹੋ ਜਿਹੀਆਂ ਵੱਖਵਾਦੀ ਜਿਹੜੀ ਜਾਂ ਅਲੱਗ ਹੋਣ ਦੀ ਗੱਲ ਜਿਹੜੀ ਫਿਰ ਉਹ ਮੇਰੇ ਖਿਆਲ ਘਟ ਸਕਦੀ ਹੈ।